ਇਹ ਹੈ ਲੁਧਿਆਣਾ ਦੀ ਰਹਿਣ ਵਾਲੀ ਛੇ ਸਾਲਾ ਅਨਾਇਸ਼ਾ। ਇਸ ਬੱਚੀ ਨੂੰ ਸੌ ਸ਼ਲੋਕ ਮੂੰਹ ਜ਼ਬਾਨੀ ਯਾਦ ਨੇ। ਅਨਾਇਸ਼ਾ ਦੋ ਕਿਤਾਬਾਂ ਪ੍ਰਕਾਸ਼ਿਤ ਕਰਨ ਵਾਲੀ ਸਭ ਤੋਂ ਛੋਟੀ ਉਮਰ ਦੀਆਂ ਲੇਖਿਕਾਵਾਂ ਵਿੱਚੋਂ ਇੱਕ ਹੈ। ਪੁਸਤਕ ਲਿਖਣ ਦੇ ਨਾਲ-ਨਾਲ ਉਹ ਚਿੱਤਰ ਵੀ ਉਸਨੇ ਤਿਆਰ ਕੀਤੇ ਨੇ। ਕਿਤਾਬਾਂ ਤੇ ਤਸਵੀਰਾਂ ਨੂੰ ਇੰਡੀਆ ਬੁੱਕ ਆਫ ਰਿਕਾਰਡਸ ਨੇ ਵੀ ਮਾਨਤਾ ਦੇ ਦਿੱਤੀ ਹੈ।
ਉਵਾਚ ਧਰਮਕਸ਼ੇਤਰੇ ਕੁਰੂਕਸ਼ੇਤਰੇ ਸਮਵੇਤਾ ਯੁਯੁਤਸਵ ਮਾਮਕਾः ਪਾਂਡਵਾশ্ਚੈਵ ਕਿਮ ਕੁਰਵਤੇ ਸੰਜਯ।
ਅਨਾਇਸ਼ਾ ਦੀ ਮਾਂ ਰਾਬਿਕਾ ਦਾ ਕਹਿਣਾ ਹੈ ਕਿ ਇਹਨਾਂ ਕਿਤਾਬਾਂ ਦਾ ਹਿੰਦੀ ਅਨੁਵਾਦ ਵੀ ਜਲਦ ਆਵੇਗਾ। ਦੂਜੇ ਪਾਸੇ ਮਾਤਾ-ਪਿਤਾ ਨੂੰ ਉਮੀਦ ਹੈ ਕਿ ਅਨਾਇਸ਼ਾ ਦੁਆਰਾ ਨਿਖਾਰਿਆ ਗਿਆ ਇਹ ਕੌਸ਼ਲ ਉਹ ਸੰਸਕ੍ਰਿਤੀ ਲਈ ਪ੍ਰਕਾਸ਼ ਦੀ ਕਿਰਨ ਬਣੇਗਾ, ਜਿਸ ਨਾਲ ਅਸੀਂ ਜੁੜੇ ਹੋਏ ਹਾਂ।
ਉਹ ਪੰਜ ਸਾਲਾਂ ਦੀ ਸੀ ਜਦੋਂ ਇੰਡੀਆ ਬੁੱਕ ਆਫ ਰਿਕਾਰਡਸ ਨੇ ਉਹਨੂੰ ਰੈਕਗਨਾਈਜ਼ ਕੀਤਾ ਸੀ। ਹੁਣ ਉਹ ਇੱਕ ਬੁੱਕ ਸੀਰੀਜ਼ ਦੀ ਆਥਰ ਬਣ ਚੁੱਕੀ ਹੈ। ਇਹਦੀ ਸ਼ੁਰੂਆਤ ਉਹ ਸਿਰਫ ਅੱਠ ਮਹੀਨਿਆਂ ਦੀ ਸੀ ਜਦੋਂ ਉਹਨੇ ਪਹਿਲਾਂ ਓਮ ਜੈ ਜਗ ਬੋਲਿਆ ਸੀ ਇੱਕ ਵਾਰ। ਘਰ 'ਚ ਸ਼ਾਮ ਨੂੰ ਆਰਤੀ ਹੁੰਦੀ ਹੈ, ਉਹਦੇ ਦਾਦਾ ਦਾਦੀ, ਤਾਇਆ ਤਾਈ ਜੀ, ਸਾਰੇ ਅਸੀਂ ਮਿਲ ਕੇ ਆਰਤੀ ਕਰਦੇ ਹਾਂ। ਉਹਦੇ ਕੁਝ ਸ਼ਬਦ ਉਹਨੇ ਪਿਕ ਕਰ ਲਏ ਤੇ ਹੌਲੀ ਹੌਲੀ ਅਸੀਂ ਨੋਟਿਸ ਕੀਤਾ ਕਿ ਜਿਹੜਾ ਸ਼ਲੋਕ ਉਹਦੇ ਫਾਦਰ ਰੋਜ਼ ਪ੍ਰੇਅਰ ਤੋਂ ਬਾਅਦ ਬੋਲਦੇ ਸੀ, ਉਹਨੇ ਇਹ ਸਾਰਾ ਸ਼ਲੋਕ ਬੋਲਣਾ ਸ਼ੁਰੂ ਕਰਤਾ। ਫਿਰ ਇਹਦੇ ਨਾਲ ਸਾਨੂੰ ਪਤਾ ਲੱਗਿਆ ਕਿ ਉਹਦੀ ਰੁਚੀ ਹੈ ਸੰਸਕ੍ਰਿਤ ਸ਼ਲੋਕਾਂ ਵੱਲ, ਉਹਦੀ ਇੱਕ ਰੁਚੀ ਹੈ। ਤੇ ਫਿਰ ਹੌਲੀ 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 ਜਦੋਂ ਉਹਨੂੰ ਇੱਕ ਸਟਰਕਚਰਡ ਵੇ 'ਚ ਸਿਖਾਇਆ ਤਾਂ ਸਾਨੂੰ ਰਿਅਲਾਈਜ਼ ਹੋਇਆ ਕਿ ਉਹ ਬੜੀ ਜਲਦੀ ਸਿੱਖ ਰਹੀ ਹੈ ਸੰਸਕ੍ਰਿਤ ਦੇ ਸ਼ਲੋਕ।
ਉਧਰ ਡਾਕਟਰ ਸੰਚਿਤ ਬੁੱਧੀਰਾਜਾ ਨੇ ਦੱਸਿਆ ਕਿ ਅਨਾਇਸ਼ਾ ਜਦੋਂ ਛੋਟੀ ਸੀ, ਉਦੋਂ ਤੋਂ ਦਾਦਾ ਦਾਦੀ ਸ਼ਾਮ ਦੀ ਆਰਤੀ ਕਰਦੇ ਸੀ, ਹਨੂਮਾਨ ਚਾਲੀਸਾ ਦਾ ਜਾਪ ਕਰਦੇ ਸੀ। ਕੁਝ ਹੀ ਸਮੇਂ 'ਚ ਉਹ ਹਰ ਸ਼ਲੋਕ ਦਾ ਆਖਰੀ ਸ਼ਬਦ ਚੁੱਕਣਾ ਸ਼ੁਰੂ ਕਰ ਦਿੰਦੀ ਸੀ।
ਦੇਖੋ, ਅਮ, ਇਸ ਮੇਨ ਤਾਂ ਸਾਡਾ ਪਰਪਸ ਸੀਗਾ ਕਿ ਬੱਚੇ ਦਾ ਖਿਆਲ ਧਿਆਨ ਕਿਸੇ ਇਹੋ ਜਿਹੀ ਜਗ੍ਹਾ ਲਾਇਆ ਜਾਏ ਜਿੱਥੇ ਉਹਨੂੰ ਗਰੋਥ ਵੀ ਹੋਏ ਤੇ ਫਾਲਤੂ ਦੀ ਚੀਜ਼ਾਂ 'ਚ ਟਾਈਮ ਉਹਨੂੰ ਨਾ ਜਾਏ। ਸੋ ਇਹ ਜਰਨੀ ਸਿਰਫ ਇੱਕ ਸ਼ਲੋਕ ਨਾਲ ਸ਼ੁਰੂ ਹੋਈ ਸੀ, ਹੌਲੀ ਹੌਲੀ ਕਰਦੇ ਆਪਾਂ ਸੌ ਸ਼ਲੋਕ ਤੇ ਪਹੁੰਚ ਗਏ। ਔਰ ਜਦੋਂ ਇੰਡੀਆ ਬੁੱਕ ਆਫ ਰਿਕਾਰਡਸ ਨੇ ਰੈਕਗਨਾਈਜ਼ ਕੀਤਾ, ਫਿਰ ਸਮਹਾਉ ਇੱਕ ਦਿਨ ਅਸੀਂ ਸੋਚਿਆ ਕਿ ਇਹ ਕਹਿੰਦੀ ਰਹਿੰਦੀ ਕਿ ਮੈਂ ਆਥਰ ਬਣਨਾ ਹੈ। ਸੋ ਅਸੀਂ ਕਿਹਾ ਕਿ ਅਸੀਂ ਇਹ ਇੱਕ ਵਾਰ ਟਰਾਈ ਕਰਦੇ ਹਾਂ। ਉਹਨੂੰ ਬਹੁਤ ਅੱਛਾ ਲੱਗਿਆ ਜਦੋਂ ਉਹ ਇਲਸਟ੍ਰੇਸ਼ਨਸ ਡਰਾ ਕਰਦੀ ਸੀ, ਆਪਣੇ ਥਾਟਸ ਦੱਸਦੀ ਸੀਗੀ, ਤੇ ਆਪਾਂ ਉਹ ਥਾਟਸ ਨੂੰ ਉਹਨੇ ਬੁੱਕ 'ਚ ਪਾਇਆ ਹੈਗਾ। ਦੋ ਪਾਰਟਸ ਦੇ ਵਿੱਚ ਬੁੱਕ ਹੈਗੀ ਹੈ ਔਰ ਬੜੀ ਪ੍ਰਾਈਡ ਹੈ ਕਿ she is the youngest author.
ਅਨਾਇਸ਼ਾ ਆਪਣੇ ਆਤਮ ਵਿਸ਼ਵਾਸ ਨਾਲ ਇੱਕ ਲੇਖਿਕਾ ਬਣਨ ਬਾਰੇ ਗੱਲ ਕਰਦੀ ਹੈ। ਅਨਾਇਸ਼ਾ ਦੀ ਇਸ ਪ੍ਰਾਪਤੀ ਮਾਤਾ-ਪਿਤਾ ਦੇ ਰਿਸ਼ਤੇਦਾਰ ਬੇਹੱਦ ਖੁਸ਼ ਨੇ। Zee ਮੀ ਬਿਊਰੋ ਰਿਪੋਰਟ, ਜ਼ੀ ਮੀਡੀਆ।
ਨਾ ਉੱਥੇ ਆਊਟਪੁੱਟ ਨੂੰ ਪਤਾ।
ਮੈਂ ਕੋਈ ਗੱਲ ਨਹੀਂ ਕੀਤੀ, ਮੈਂ ਬਸ ਇਹ ਕਿਹਾ ਕਿ।